ਤੁਸੀਂ ਦੇਖ ਰਹੇ ਹੋ 24 Punjab News channel ਨੂੰ। ਭਾਈ ਗੁਰਦਾਸ ਕਾਲਜ ਆਫ ਇੰਸਟੀਟਿਊਸ਼ਨ ਵੱਲੋਂ ਦੋ ਦਿਨ ਅੰਤਰਰਾਸ਼ਟਰੀ ਐਗਰੀਕਲਚਰ ਕਾਨਫਰੰਸ ਕਰਵਾਈ ਗਈ, ਜਿਹਦੇ ਵਧੀਆ ਕਾਰਜਕਾਰੀ ਲਈ ਕਾਲਜ ਦੇ ਪੰਜ ਅਧਿਆਪਕਾਂ ਦਾ ਹੋਇਆ ਸਨਮਾਨ। ਭਾਈ ਗੁਰਦਾਸ ਇੰਸਟੀਚਿਊਟ ਐਗਰੀਕਲਚਰ ਵਿਭਾਗ ਵੱਲੋਂ ਦੋ ਦਿਨ ਦਾ ਅੰਤਰਰਾਸ਼ਟਰੀ ਐਗਰੀਕਲਚਰ ਕਾਨਫਰੰਸ ਪੌਸ਼ਟਿਕ ਤੱਤ ਦੋ ਹਜ਼ਾਰ ਪੱਚੀ ਕਰਵਾਇਆ ਗਿਆ। ਇਸ ਕਾਨਫਰੰਸ ਵਿੱਚ ਹਿੱਸਾ ਲੈਣ ਦੇਸ਼ ਵਿਦੇਸ਼ਾਂ ਦੇ ਵਿਦਿਆਰਥੀਆਂ ਤੇ ਪ੍ਰੋਫੈਸਰ ਨੇ ਹਿੱਸਾ ਲਿਆ, ਜਿਨ੍ਹਾਂ ਵਿੱਚ ਸੱਠ ਦੇ ਕਰੀਬ ਜੇਤੂ ਇਨਾਮ ਸਰਟੀਫਿਕੇਟ ਸਨਮਾਨਿਤ ਕੀਤੇ ਗਏ। ਅਤੇ ਉਹਨਾਂ ਨੇ ਦੱਸਿਆ ਕਿ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਇਸ ਕਾਨਫਰੰਸ 'ਚ doctor Vishnu, doctor D Rajput, P C S and South Daffodil University Rishi, doctor Raji Reddy, vice chancellor S K Telangana, doctor B K Sarana, V C chancellor Visva Bharati University West Bengal, doctor S K Malhotra, V C chancellor Maharana Pratap horticulture ਅਤੇ university Karnal, doctor S R K Singh, doctor S R Jabalpur Madhya Pradesh ਤੋਂ ਪਹੁੰਚੇ ਹੋਏ ਸਨ। ਇੱਥੇ ਹੈਦਰਾਬਾਦ ਦੇ ਨਾਲ ਨਾਲ ਮੁੱਖ ਮਹਿਮਾਨ ਪਹੁੰਚੇ ਹੋਏ ਸਨ। ਇਸ ਮੌਕੇ ਤੇ ਤਨਜਾ ਸ਼੍ਰੀਵਾਸਤਵ, ਕੈਂਪਸ ਡਾਇਰੈਕਟਰ ਭਾਈ ਗੁਰਦਾਸ ਗਰੁੱਪ ਨੇ ਕਾਨਫਰੰਸ 'ਚ ਮਾਨਵ ਜੀਵਨ ਲਈ ਖੇਤੀਬਾੜੀ ਖੇਤਰਾਂ ਵਿੱਚ ਨਵੀਂ ਤਕਨੀਕਾਂ ਵਾਲੇ ਲਾਹੇਵੰਦ ਮਿਸ਼ਰਣਾਂ ਦੀ ਮਹੱਤਵਪੂਰਨ ਜਾਣਕਾਰੀ ਦਿੱਤੀ ਗਈ, ਜਿਸ ਦੇ ਵਿੱਚ ਕਿ S L councillor chancellor V C chancellor Punjab agriculture university Ludhiana ਨੇ ਸ਼ਿਰਕਤ ਕੀਤੀ। ਉਹਨਾਂ ਨੇ guest of doctor S S Gosal, vice chancellor Punjab ਵੱਲੋਂ ਇਸ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ ਸੀ ਅਤੇ ਇਸ ਮੌਕੇ ਤੇ ਅਨਿਲ ਦੀਕਸ਼ਿਤ, ਜੁਆਇੰਟ ਡਾਇਰੈਕਟਰ ਐਸ ਆਰ ਅਟਾਰੀ ਲੁਧਿਆਣਾ ਦੇ ਪਹੁੰਚੇ ਹੋਏ ਸਨ, ਜਿੱਥੇ ਕਿ ਇਸ ਮੌਕੇ ਤੇ ਵਿੱਚ ਟੈਕਨੋਲੋਜੀ ਦੇ ਸੰਬੰਧ ਵਿੱਚ ਇੱਕ ਸੌ ਵੀਹ ਕਰੀਬ ਡੈਲੀਗੇਟਾਂ ਨੇ ਆਪਣਾ ਖੋਜ ਪੱਤਰ ਪੇਸ਼ ਕੀਤੇ ਗਏ, ਜਿਸ ਦੇ ਵਿੱਚ ਮੁੱਖ ਮਹਿਮਾਨ ਵੱਲੋਂ ਭਾਈ ਗੁਰਦਾਸ ਗਰੁੱਪ ਦੇ ਡਾਕਟਰ ਤਨਜਾ ਸ਼੍ਰੀਵਾਸਤਵ ਬੈਸਟ ਅਕਾਊਂਟਿੰਗ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਤੇ ਭਾਈ ਗੁਰਦਾਸ ਕਾਲਜ ਦੇ ਪੰਜ ਅਧਿਆਪਕਾਂ ਵਿੱਚੋਂ ਵਿਸ਼ੇਸ਼ ਅਕਾਦਮਿਕ ਮਿਸ਼ਨ ਦੇ ਵਧੀਆ ਕਾਰਜਕਾਰੀ ਸਰਟੀਫਿਕੇਟ, ਟਰੋਫੀ ਪ੍ਰਦਾਨ ਕੀਤੀਆਂ ਗਈਆਂ। ਇਸ ਮੌਕੇ ਤੇ ਭਾਰਤ ਅਤੇ ਰਾਇਲ ਸੁਸਾਇਟੀ ਆਫ ਐਗਰੀਕਲਚਰ ਵੱਲੋਂ ਕੀਤੇ ਗਏ ਆਪਣੇ ਪ੍ਰਧਾਨਗੀ ਭਾਸ਼ਣ ਵਿੱਚ ਡਾਕਟਰ ਅਸ਼ਲ ਗੋਸ ਭਾਈ ਨੇ ਗੁਰਦਾਸ ਗਰੁੱਪ ਦੇ ਮੈਨੇਜਮੈਂਟ ਅਤੇ ਅਜੋਕੇ ਕਮੇਟੀ ਦੀ ਪ੍ਰਸ਼ੰਸਾ ਕਰਦੇ ਇਸ ਸਫਲਤਾ ਦੇ ਲਈ ਸ਼ਾਬਾਸ਼ ਦਿੱਤੀ। ਉਹਨਾਂ ਨੇ ਕਿਹਾ ਕਿ ਭਾਈ ਗੁਰਦਾਸ ਗਰੁੱਪ ਬਹੁਤ ਵਧੀਆ ਸਹੂਲਤਾਂ ਦੇ ਖੂਬਸੂਰਤ ਕੈਂਪਾਂ ਲਈ ਜਾਣਿਆ ਜਾਂਦਾ ਹੈ ਅਤੇ ਉਹਨਾਂ ਨੇ ਕਿਹਾ ਕਿ ਅਵਾਰਡ ਮਿਲਣ ਲੱਗੇ ਪੰਜ ਅਧਿਆਪਕਾਂ ਦੇ ਅਵਾਰਡ ਚੁਣੇ ਜਾਣ ਤੇ ਗੁਰਦਾਸ ਗਰੁੱਪ ਦੇ ਬਹੁਤ ਵਧੀਆ ਅਕਾਦਮੀ ਪ੍ਰਦਾਨ ਕੀਤਾ। ਡਾਕਟਰ ਅਨਿਲ ਦੀਕਸ਼ਿਤ ਨੇ ਆਪਣੀ ਸੰਬੋਧਨ 'ਚ ਕਿਹਾ ਕਿ ਮਿਆਰ ਅੰਤਰਰਾਸ਼ਟਰੀ ਕਾਨਫਰੰਸ ਆਯੋਜਿਤ ਕੀਤੀ ਗਈ, ਇਹਦੇ ਲਈ ਬਹੁਤ ਵਧੀਆ ਗੱਲ ਹੈ ਅਤੇ ਗੁਰ ਭਾਈ ਗੁਰਦਾਸ ਨੂੰ ਆਪਣੇ ਅਕਾਦਮੀ ਪ੍ਰਤੀ ਪ੍ਰਦਰਸ਼ਿਤ ਕਰਦਾ ਹੈ, ਉਹਦੇ ਰੱਖਣ ਲਈ ਸ਼ੁਭਕਾਮਨਾ ਦਿੰਦਾ। ਇਸ ਮੌਕੇ ਤੇ ਡਾਕਟਰ ਗੁਰਿੰਦਰਜੀਤ ਸਿੰਘ ਮਿੰਟੂ ਜਵੰਦਾ, ਚੇਅਰਮੈਨ ਭਾਈ ਗੁਰਦਾਸ ਗਰੁੱਪ ਨੇ ਦੱਸਿਆ ਕਿ ਸਾਡੀ ਸੰਸਥਾ ਅਕਾਦਮਿਕ ਮਿਆਰਾਂ ਨਾਲ ਜਾਣੀ ਜਾਂਦੀ ਹੈ ਅਤੇ ਅਜੋਕੇ ਮੰਡਲੀ ਪੰਜ ਅੰਤਰਰਾਸ਼ਟਰੀ ਕਾਨਫਰੰਸਾਂ ਕਰੀਆਂ ਜਾਂਦੀਆਂ ਹਨ। ਅਤੇ ਇਸ ਮੌਕੇ ਤੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ ਖਾਸ ਰਿਪੋਰਟ ਰਾਹੀਂ।
On vegetables and field crops and investigation studies in different journals.
U S. He has been an active member of Review Committee on Genetic Manipulation for three years at D B T, Government of India, New Delhi. He is a member. He has been an honorary member, Board of Assessors, Australian Research Council, Canberra, and President, Punjab Academy of Sciences. He is an elected member.
To advancing agricultural research, innovation, engineering, and technology to address the critical challenges facing global food security and sustainable farming practices.
Agriculture today is at the critical, and we have in Punjab twenty-three districts, total blocks are hundred fifty-three and one hundred seventeen blocks are overexploited. Recharge is less, sixty meters. So it's a major concern, means hundred twenty quintals of grains of wheat and rice in one year.
Please give a big round of applause.
हाँ जी सर, देखिए सामने।
Please, big round of applause.
Agriculture and Forestry, Solan, and I'm here for the most awaited award ceremony of this two-day international agriculture conference, Nutrient twenty twenty-five, Navigating Unique Trends in Agricultural Research in Agronomy goes to Doctor Anil Dikshit.
Sir
Award of the ceremony, that is the Lifetime Achievement Award.
हाँ जी सर, सामने। मैम सामने, मैम सामने। नीचे करें सर, देखो सामने। वेट, हाँ जी सामने। Wait wait wait, ma'am सामने सामने सामने।
Year Award in Agricultural Economics is goes
Wait wait, okay, wait wait, इधर देख। ओके जी,
goes to Doctor Bhavna Malik.
Okay ji.
Apparel Designing goes to Doctor Shweta.
हाँ जी मैम सामने। ओके जी, हाँ जी मैम थोड़ा बैक दीदी।
Nandini Sharma.
हाँ जी थोड़ा पीछे।
Forestry goes to Bhavnesh Pemar.
Wait ma'am, look देखो सामने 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 देखो जी। वेट जी, देखो सामने। ओके जी, देखो सामने। वेट जी, देखो सामने। Wait
Jeet Singh.
Wait wait,
Singh.
Okay जी सामने। वेट सामने।
Women Scientist Award, Thesis Award in Soil Science.
ma'am देखो सामने।
Thesis Award in Soil Science, Doctor Mehak M S Marinder Kumar.
देखो। वेट Wait wait, okay
Dhaliwal, Doctor Sonal Mishra,
ਹਾਂਜੀ
Doctor S S Gosal,
ਹਾਂਜੀ, ਦੇਖਿਓ ਦੇਖਿਓ ਇਸ ਸਾਈਡ ਦੇਖੋ।
Professor Shiva.
ਵੇਟ ਵੇਟ, ਆਇਓ ਭਈਆ।
Hello hello hello.
ਅੱਜ ਕਾਨਫਰੰਸ ਹੋਈ।
मैं अभी मेरे को अवार्ड मिला है आज यंग अचीवर्स अवार्ड। मेरा नाम नंदिनी शर्मा है और मैं हरियाणा से हूँ। मैं basically agree meet foundation organiser है और भाई गुरदास ग्रुप ऑफ इंस्टीट्यूशन, मैं उनकी आउटरीच मैनेजर हूँ। और बहुत अच्छा लगा कि इन काफ़ी इंटरनेशनल लेवल पे काफ़ी अच्छी अच्छी कोलैबोरेशंस हैं। I C A R New Delhi, N D R I Karnal, Southern Federal University of Russia, एक पंजाब के बहुत छोटे से शहर में इतने बड़े बड़े जगहों के कोलैबोरेशन हो रहे हैं, तो ये बी जी जी आई के लिए भी बहुत बड़ी बात है, एग्री मीट के लिए भी बहुत बड़ी बात है। और मैं बहुत खुद को ग्रेटफुल और लकी फील कर रही हूँ। मेरे मेंटर हैं अंकुश शर्मा जी, उन्होंने ही सब, उनकी वजह से ही सब कुछ हो रहा है, तो बहुत लकी फील कर रही हूँ। और आज इतने बड़े बड़े लोगों के साथ उनकी रिसर्च सुन के और जो भी उन्होंने बताया कि क्या आगे एग्रीकल्चर का क्या फ्यूचर है, क्या है, तो सुनकर बहुत अच्छा लगा। और पता लग रहा है कि इंडिया में जो agriculture is the backbone of our country, as we all know, and it's growing so fast, so it's in developing state, so hopefully सब अच्छा होगा। Thank you so.
ये दो दिन का न्यूट्रिएंट ट्वेंटी ट्वेंटी फाइव का आयोजन हमारे भाई गुरदास ग्रुप ऑफ इंस्टीट्यूशन में आयोजित किया गया, जिसमें देश विदेश के छात्र और प्रोफेसर्स ने पार्टिसिपेट किया है। इसमें केन्या, लेबनान, रशिया हमारे को पार्टनर्स रहे हैं और इसमें साठ अवार्ड्स डिस्ट्रीब्यूट किए गए हैं। जो अवार्डीज़ थे, उनकी प्रॉपर स्क्रूटनी करके उनको बेस्ट अवार्ड दिया गया है और कम से कम दो सौ पेपर हमारे पास रिसीव्स हुए हैं, जिनको प्रोसीडिंग के रूप में हम पब्लिश किया करेंगे। और इसमें सभी का पार्टिसिपेशन, सबका योगदान और इसका जो आउटपुट निकलेगा, वो फार्मर्स को और जो एग्रीकल्चर साइंस और इंजीनियरिंग में है, एक प्रॉपर डायरेक्शन देगा, जिससे कि नई रिसर्च से वो अपने फार्मिंग को इम्प्रूव कर पाएंगे। Thank you very much.
ਤੇ ਉਹ ਕਿਸ ਕਿਸ
ये दो दिन का जो इंटरनेशनल कॉन्फ्रेंस था और ये पंजाब के संगरूर डिस्ट्रिक्ट में था, ये बहुत ही एक ऐसे सब्जेक्ट के ऊपर था जिसमें जो किसानों की समस्याओं से जो जूझ रहे हैं और नई नई तकनीकों की जो ईजाद हो रही है, उनके ऊपर डिस्कशंस थी। और जिस तरह से हम लोग बातें कर रहे हैं आर्टिफिशियल इंटेलिजेंस की, आई ओ टी की और जो मशीन लर्निंग है या प्रिसीजन एग्रीकल्चर है, जैसे ड्रोन की बात कर रहे हैं, तो इन सब पे पूरे व्याख्यान रखे गए और ये किसानों को बताया गया कि किस तरीके से इन तकनीकों के द्वारा जो है किसान जो है अपनी पैदावार को बढ़ा सकते हैं और इससे जो पंजाब की प्रोडक्टिविटी, जो हाईएस्ट प्रोडक्टिविटी है, जिस तरह से वी सी साहब ने बताया कि ग्लोबल लेवल पे सबसे हाईएस्ट प्रोडक्टिविटी है, लेकिन उसमें और भी जो चीज़ें हम लोग कर सकते हैं, इस कॉन्फ्रेंस के माध्यम के द्वारा जो है हम लोगों ने पूरे देश विदेश में जिस तरह से बताया गया कि चार से छः कंट्री के इसमें और भी लोग जुड़े हुए थे, तो इस तरह से इस कॉन्फ्रेंस के द्वारा जो है हमने अपनी बातों को रखा।
सर, आप सेंटर से आए हो, बात करते हैं जहाँ के किसानों की जो भी फसल बिकती है उसका प्राइस नहीं मिनिमम मिलता। अभी कोई भी फसल हो जहाँ पर प्रॉब्लम बड़ी है किसानों की, उसके लिए क्या ਉਪਰਾਲਾ करना चाहेंगे?
देखिए, जो किसानों की समस्या है या जो सेंटर का जो एम एस पी का या इससे जो संबंधित पॉलिसी है, तो ये मुद्दा किसानों के लिए जो है भारत सरकार बहुत ध्यान से कर रही है और जितनी भी चीज़ें किसानों के हित में हो सकती है वो भारत सरकार अपना पूरा इसमें ध्यान लगा रही है। और आने वाले समय में मुझे पूरी उम्मीद है और भारत सरकार भी इसमें प्रयासरत है कि किसानों को अधिक से अधिक उनका मुनाफा मिले और अधिक से अधिक उनकी पैदावार का, उनको उपज का मुनाफा मिले।
ਨੇ ਇੱਥੇ ਸੰਗਰੂਰ ਦੇ ਵਿੱਚ ਇੰਟਰਨੈਸ਼ਨਲ ਕਾਨਫਰੰਸ ਕਰਾਈ ਹੈ ਨਿਊਟ੍ਰੀਐਂਟ ਦੋ ਹਜ਼ਾਰ ਪੱਚੀ ਦੀ। ਸੋ ਇਹਦੇ 'ਚ ਬਹੁਤ ਸਾਰੀਆਂ ਜਿਹੜੀਆਂ ਸਟੇਟਸ ਨੇ ਇੰਡੀਆ ਦੀਆਂ, ਈਵਨ ਬਾਹਰ ਤੋਂ ਵੀ ਬੱਚੇ ਆਏ ਹੋਏ ਨੇ, ਉਹਨਾਂ ਹਿੱਸਾ ਲਿਆ। ਅਤੇ ਇਹ ਕਾਨਫਰੰਸ ਜਿਹੜੀ ਹੁੰਦੀ ਹੈ, ਜਿਹੜੇ ਸਾਡੇ ਸਾਇੰਟਿਸਟ ਨੇ ਜਾਂ ਬੱਚੇ ਨੇ ਰਿਸਰਚ ਕਰਦੇ ਨੇ, ਉਹਨਾਂ ਵਾਸਤੇ ਬਹੁਤ ਜ਼ਰੂਰੀ ਹੁੰਦੀ ਹੈ। ਉਹ ਆਪਣੀ ਆਪਣੀ ਰਿਸਰਚ ਇੱਥੇ ਡਿਸਪਲੇ ਵੀ ਕਰਦੇ ਨੇ ਅਤੇ ਉਹ ਇੱਥੇ ਲੈਕਚਰ ਵੀ ਦੇ ਸਕਦੇ ਨੇ ਅਤੇ ਇੱਕ ਦੂਜੇ ਨਾਲ ਸਾਂਝਾ ਕਰਦੇ ਨੇ ਅਤੇ ਬਾਅਦ ਦੇ ਵਿੱਚ ਉਹ ਇੱਕ ਦੂਜੇ ਨੂੰ ਜਾਣਨ ਲੱਗ ਜਾਂਦੇ ਨੇ ਅਤੇ ਕੋਲੈਬੋਰੇਸ਼ਨ ਡਿਵੈਲਪ ਕਰਦੇ ਆ, ਅੱਗੇ ਹਾਇਰ ਸਟੱਡੀ ਵਾਸਤੇ ਜਾਂਦੇ ਨੇ। ਸੋ ਬਹੁਤ ਵੱਡਾ ਹੈ। ਅਤੇ ਇਹ ਮੈਂ ਵੇਖਿਆ ਸੀ ਕਿ ਜੋ ਫੰਕਸ਼ਨ ਹੋਇਆ, ਬਹੁਤ ਸਾਰੇ ਅਵਾਰਡ ਵੀ ਦਿੱਤੇ ਗਏ ਨੇ ਇਹਦੇ ਵਿੱਚ। ਜਿਹੜੇ ਅਵਾਰਡ ਨੇ, ਮੋਸਟਲੀ ਯੰਗ ਸਾਇੰਟਿਸਟ ਨੇ ਜਿਨ੍ਹਾਂ ਨੇ ਅਵਾਰਡ ਲਏ ਨੇ, ਡਿਫਰੈਂਟ ਡਿਸਿਪਲਿਨ ਦੇ ਵਿੱਚ ਲਏ ਨੇ ਉਹਨਾਂ ਨੇ। ਅਤੇ ਇਸ ਲੈਵਲ ਦੇ ਜਿਹੜੇ ਅਵਾਰਡ ਹੁੰਦੇ ਨੇ ਯੰਗ ਸਾਇੰਟਿਸਟ ਨੂੰ, ਇਹ ਉਹਨਾਂ ਨੂੰ ਬਹੁਤ ਇਨਕਰੇਜ ਕਰਦੇ ਨੇ ਲਾਈਫ ਦੇ ਵਿੱਚ, ਕਿਉਂਕਿ ਉਹਦੇ ਨਾਲ ਲੱਗਿਆ ਇੰਟਰਨੈਸ਼ਨਲ ਜਿਹੜਾ ਇਹ ਕਾਨਫਰੰਸ ਹੋ ਰਹੀ ਹੈ ਸਾਡੀ, ਅਤੇ ਇੰਟਰਨੈਸ਼ਨਲ ਲੈਵਲ 'ਤੇ ਕੋਈ ਕਾਨਫਰੰਸ ਹੁੰਦੀ, ਉਹਦੇ 'ਚ ਅਵਾਰਡ ਦਿੱਤਾ ਜਾਂਦਾ, ਉਹਦੀ ਵੈਲਿਊ ਬਹੁਤ ਹੁੰਦੀ ਹੈ। ਅਤੇ ਉਹਨਾਂ ਨੇ ਅੱਗੇ ਜੋਬਸ ਲੈਣੀਆਂ ਨੇ, ਹਾਇਰ ਸਟੱਡੀ ਵਾਸਤੇ ਜਾਣਾ, ਜਾਂ ਜਿਹੜੇ ਟੀਚਰ ਨੇ ਉਹਨਾਂ ਅੱਗੇ ਗਰੋ ਕਰਨਾ, ਪ੍ਰਮੋਸ਼ਨਾਂ ਹੋਣੀਆਂ ਨੇ। ਸੋ ਇਹ ਅਵਾਰਡ ਬਹੁਤ ਮੈਟਰ ਕਰਦੇ ਨੇ। ਸੋ ਮੈਂ ਇਸ ਇੰਸਟੀਚਿਊਟ ਦੇ ਮੈਨੇਜਮੈਂਟ ਕਮੇਟੀ ਅਤੇ ਡਾਇਰੈਕਟਰ ਜਿਹੜੇ ਨੇ ਇਹਨਾਂ ਦੇ ਸਾਰਿਆਂ ਨੂੰ ਵਧਾਈ ਦਿੰਦਾ ਅਤੇ ਜਿਨ੍ਹਾਂ ਨੇ ਇਹ ਔਰਗਨਾਈਜ਼ ਕੀਤਾ। ਬੜਾ ਔਖਾ ਹੁੰਦਾ ਇਹੋ ਜਿਹੇ ਕੰਮ ਔਰਗਨਾਈਜ਼ ਕਰਨੇ, ਸ਼ਾਇਦ ਕਿੰਨੇ ਦਿਨ ਤੋਂ ਨਹੀਂ ਸੁੱਤੇ ਹੋਣਗੇ ਅਤੇ ਬਹੁਤ ਔਖਾ ਹੁੰਦਾ ਸਾਰਿਆਂ ਨੂੰ ਇਕੱਠੇ ਕਰਨਾ, ਉਹਨਾਂ ਨੂੰ ਫਿਰ ਇੱਥੇ ਐਜ ਏ ਗੈਸਟ ਟਰੀਟ ਕਰਨਾ। ਸੋ ਉਹ ਬਹੁਤ ਵੱਡਾ ਉੱਦਮ ਕੀਤਾ, ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਤੁਸੀਂ ਕੀਤੀ ਹੈ ਕਿਉਂਕਿ ਪੰਜਾਬ ਦੀ ਨਹੀਂ, ਪੂਰੇ ਭਾਰਤ ਦੇ ਕਿਸਾਨਾਂ ਦੀ ਜਿਹੜੀ ਹੈਗੀ ਹੈ, ਕਿਉਂਕਿ ਯੂਨੀਵਰਸਿਟੀ ਦਾ ਕੰਮ ਹੁੰਦਾ ਹੈ ਕਿ ਅ, ਜਿਹੜੀ ਕਿਸਾਨੀ ਉਹਨੂੰ ਕਿਵੇਂ ਉੱਪਰ ਲੈ ਕੇ ਜਾਏ, ਉਹਦੇ ਲਈ ਕੀ ਉਪਰਾਲਾ, ਕੀ ਕਿੱਦਾਂ ਦਾ ਜਿਹੜਾ ਸਰਕਾਰ ਨੂੰ ਚਾਹੀਦਾ ਹੈ?
ਹਾਂਜੀ। ਹਾਂਜੀ। ਦੇਖੋ, ਹਾਂਜੀ, ਜਿਹੜੀ ਇਹ ਇੱਕ ਪਾਲਿਸੀ ਹੁੰਦੀ ਜੋ ਸੈਂਟਰ ਗੌਰਮੈਂਟ ਬਣਾਉਂਦੀ ਹੈ, ਅਤੇ ਸੈਂਟਰ ਗੌਰਮੈਂਟ ਨੇ ਵੈਸੇ ਤਾਂ ਉਹ ਕਹਿ ਰਹੇ ਨੇ ਅਸੀਂ ਤੇਈ ਕ੍ਰੋਪਸ ਦੇ ਉੱਤੇ ਮਿਨੀਮਮ ਸਪੋਰਟ ਪ੍ਰਾਈਸ, ਜਿਹਨੂੰ ਅਸੀਂ ਐਮ ਐਸ ਪੀ ਕਹਿੰਦੇ, ਉਹ ਦਿੱਤੀ ਹੋਈ ਹੈ। ਪਰ ਪੰਜਾਬ ਜੇ ਅਸੀਂ ਦੇਖਦੇ ਹਾਂ, ਸਾਡਾ ਪੰਜਾਬ ਜਿਹੜਾ ਖੇਤੀ ਪ੍ਰਧਾਨ ਸੂਬਾ ਹੈਗਾ, ਸਿਰਫ ਦੋ ਫਸਲਾਂ 'ਤੇ ਹੀ ਜਿਹੜੀ ਐਮ ਐਸ ਪੀ ਉਹ ਇਫੈਕਟਿਵ ਹੈਗੀ, ਮੀਨਸ ਦੋ ਫਸਲਾਂ ਦੇ ਉੱਤੇ ਉਹ ਰੇਟ ਜਿਹੜਾ ਮਿਨੀਮਮ ਹੈਗਾ ਉਹ ਲੱਗਿਆ।
ਅਤੇ ਇਸੇ ਤਰ੍ਹਾਂ ਦੋਵਾਂ ਦੀ ਹੀ ਪਰਚੇਜ ਮੰਡੀ 'ਚ ਕੀਤੀ ਜਾਂਦੀ ਹੈ ਉਸ ਰੇਟ ਦੇ ਉੱਤੇ। ਬਾਕੀ ਜਿਹੜੀਆਂ ਸਾਡੀਆਂ ਫਸਲਾਂ ਨੇ, ਅਸੀਂ ਤਾਂ ਪੰਜਾਬ ਦੇ ਸੌ ਤੋਂ ਵੱਧ ਫਸਲਾਂ ਉਗਾਉਂਦੇ ਹਾਂ।
ਜੀ।
ਅਤੇ ਜੇ ਸਾਨੂੰ ਜਿਹੜੀਆਂ ਇੰਪੋਰਟੈਂਟ ਫਸਲਾਂ ਨੇ, ਜਿਵੇਂ ਕੋਟਨ ਹੈਗੀ ਅਤੇ ਮੱਕੀ ਹੈ ਅਤੇ ਬਾਸਮਤੀ ਹੈ, ਦਾਲਾਂ ਨੇ, ਓਇਲ ਸੀਡਜ਼ ਨੇ, ਇਹਨਾਂ 'ਤੇ ਐਮ ਐਸ ਪੀ ਮਿਲ ਜਾਵੇ। ਅਸੀਂ ਤਾਂ ਪੰਜਾਬ ਜਿਹੜਾ ਇੱਦਾਂ ਦਾ ਸੂਬਾ ਹੈਗਾ ਕਿ ਅਸੀਂ ਜਿਸ ਕਰੋਪ 'ਤੇ ਵੀ ਸਾਨੂੰ ਐਸ ਐਮ ਐਸ ਪੀ ਮਿਲ ਜਾਊਗੀ ਨਾ, ਉਹ ਕਰੋਪ ਸਾਰੇ ਕੰਟਰੀ ਵਾਸਤੇ ਪੈਦਾ ਕਰ ਦਾਂਗੇ। ਜਿਵੇਂ ਓਇਲ ਸੀਡ ਦੀ ਗੱਲ ਕਰਦੇ ਹਾਂ, ਸਰ੍ਹੋਂ ਦਾ ਤੇਲ ਜਿਹੜਾ, ਸਾਡੇ ਕੋਲ ਇੰਨੀ ਅੱਛੀਆਂ ਵਰਾਇਟੀਜ਼ ਨੇ ਅਤੇ ਅਸੀਂ ਸਾਰੇ ਕੰਟਰੀ ਦਾ ਜੋ ਓਇਲ ਹੈ ਸਰ੍ਹੋਂ ਦਾ, ਉਹ ਪੰਜਾਬ 'ਚ ਹੀ ਪੈਦਾ ਕਰ ਸਕਦੇ ਹਾਂ।
ਜੀ ਜੀ ਜੀ
ਸੋ ਸਾਨੂੰ ਐਮ ਐਸ ਪੀ ਜੇ ਮਿਲ ਜਾਵੇ, ਉਹਦੇ ਨਾਲ ਪੰਜਾਬ ਦੇ ਜਿਹੜੇ ਫਾਰਮਰਜ਼ ਨੇ, ਜਿਹੜੇ ਕਿ ਕਹਿ ਰਹੇ ਨੇ ਖੇਤੀ 'ਚੋਂ ਕੁਛ ਨਹੀਂ ਬਚਦਾ, ਉਹਨਾਂ ਨੂੰ ਵੀ ਕੁਛ ਬਚਣਾ ਸ਼ੁਰੂ ਹੋ ਜਾਏਗਾ। ਅਤੇ ਕੰਟਰੀ ਜਿਹੜਾ ਬਹੁਤ ਸਾਰਾ ਇੰਪੋਰਟ ਕਰ ਰਿਹਾ ਓਇਲ ਸੀਡਸ, ਪਲਸਿਸ ਇੰਪੋਰਟ ਕਰਿਆ ਅਸੀਂ ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਪਲਸਿਸ ਦਾਲਾਂ ਮੰਗਵਾਉਂਦੇ ਹਾਂ, ਅਤੇ ਸਾਡੀ ਇੰਪੋਰਟ ਘੱਟ ਜੂਗੀ ਅਤੇ ਸਾਡੇ ਇੱਥੇ ਹੀ ਪ੍ਰੋਡਿਊਸ ਹੋ ਜਾਣਗੀਆਂ ਲੋਕਲ।
ਜੀ
ਅਤੇ ਲੋਕਲ ਦਾ ਜਿਹੜਾ ਟੇਸਟ ਹੈ, ਲੋਕਾਂ ਦੇ ਵਿੱਚ ਟੇਸਟ ਬਣਿਆ ਹੁੰਦਾ ਲੋਕਲ ਵਰਾਇਟੀਆਂ ਦਾ, ਬਾਹਰਲੇ ਜਿਹੜਾ ਚੀਜ਼ ਆ ਰਹੀ ਕਈ ਵਾਰੀ ਟੇਸਟ ਨਹੀਂ ਚੰਗਾ ਲੱਗਦਾ ਸਾਨੂੰ।
ਜੀ।
ਸੋ ਐਮ ਐਸ ਪੀ ਜਿਹੜੀ ਹੈਗੀ ਵੱਧ ਤੋਂ ਵੱਧ ਫਸਲਾਂ ਦੇ ਵਿੱਚ ਇਹ ਜ਼ਰੂਰ ਕਿਸਾਨਾਂ ਨੂੰ ਮਿਲਣੀ ਚਾਹੀਦੀ ਹੈ।
ਸਰ, ਕਦੇ ਯੂਨੀਵਰਸਿਟੀਆਂ, ਜਿਵੇਂ ਐਗਰੀਕਲਚਰ ਯੂਨੀਵਰਸਿਟੀਆਂ ਨੇ, ਕਦੇ ਸੈਂਟਰ ਸਰਕਾਰ
ਅਸੀਂ ਤਾਂ ਤਕਰੀਬਨ ਹਰ ਸਾਲ ਹੀ ਆਪਣੀ ਪੰਜਾਬ ਗੌਰਮੈਂਟ 'ਚ ਵੀ ਪਹਿਲਾਂ ਇਹ ਮੀਟਿੰਗਾਂ ਕਰਦੇ ਹਾਂ ਅਤੇ ਅਸੀਂ ਫਿਰ ਉੱਥੋਂ ਜਾ ਕੇ ਪ੍ਰਪੋਜ਼ਲਾਂ ਭੇਜਦੇ ਸੈਂਟਰ ਗੌਰਮੈਂਟ ਨੂੰ। ਜਿਵੇਂ ਪਿੱਛੇ ਪਰਾਲੀ 'ਤੇ ਵੀ ਬਹੁਤ ਸੀ ਕਿ ਪਰਾਲੀ ਦੇ ਧੂੰਆਂ ਹੋ ਰਿਹਾ, ਦਿੱਲੀ ਤੱਕ ਜਾ ਰਿਹਾ। ਖੈਰ, ਇੱਦਾਂ ਦੀ ਤਾਂ ਕੋਈ ਗੱਲ ਨਹੀਂ, ਪੰਜਾਬ ਦਾ ਧੂੰਆਂ ਦਿੱਲੀ ਬਹੁਤ ਘੱਟ ਜਾਊਗਾ, ਕਿਉਂਕਿ ਦਿੱਲੀ ਹੈਗੀ ਤਿੰਨ ਸੌ ਸਾਢੇ ਤਿੰਨ ਸੌ ਕਿਲੋਮੀਟਰ, ਧੂੰਏ ਦੀ ਸਪੀਡ ਹੁੰਦੀ ਹੈ ਤਿੰਨ ਚਾਰ ਕਿਲੋਮੀਟਰ, ਕਦੋਂ ਦਿੱਲੀ ਪਹੁੰਚੂਗਾ ਉਹ?
ਜੀ ਜੀ
ਅਤੇ ਕਈ ਵਾਰੀ ਹਵਾ ਹੀ ਉੱਧਰੋਂ ਆਉਂਦੀ ਹੁੰਦੀ ਪੂਰੇ ਦੀ ਹਵਾ ਦਿੱਲੀ ਵੱਲੋਂ, ਅਤੇ ਸਾਡਾ ਧੂੰਆਂ ਉੱਧਰ ਨੂੰ ਨਹੀਂ ਜਾਊਗਾ।
ਜੀ
ਸੋ ਉਹ ਇੱਕ ਪਤਾ ਨਹੀਂ ਕੀ ਬਣਿਆ ਕਿ ਪੰਜਾਬ ਦਾ ਧੂੰਆਂ ਦਿੱਲੀ ਜਾ ਰਿਹਾ। ਅਸੀਂ ਤਾਂ ਕਹਿੰਦੇ ਚਲੋ ਜੇ ਇੱਦਾਂ ਦੀ ਵੀ ਗੱਲ ਹੈਗੀ ਹੈ ਅਤੇ ਚਲੋ ਇਹ ਨਹੀਂ ਕਿ ਸਾਡੇ ਵੀ ਜਿਹੜੇ ਆਪਣੇ ਲੋਕ ਨੇ ਇੱਥੋਂ ਦੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਉਹ ਤਾਂ ਇਫੈਕਟ ਹੁੰਦੇ ਹੀ ਨੇ ਨਾ। ਸੋ ਅਸੀਂ ਚਾਹੁੰਦੇ ਹਾਂ ਕਿ ਅਸੀਂ ਜਿਹੜਾ ਝੋਨਾ ਘਟਾ ਲਈਏ ਅਤੇ ਇਹਦੀ ਪਰਾਲੀ ਨੂੰ ਅੱਗ ਨਾ ਲੱਗੇ। ਅਸੀਂ ਬਹੁਤ ਸਾਰੇ ਮੈਥਡ ਡਿਵੈਲਪ ਕੀਤੇ ਨੇ ਕਿ ਪਰਾਲੀ ਨੂੰ ਖੇਤ ਵਿੱਚ ਹੀ ਵਾਹ ਦਈਏ, ਉਹਨੂੰ ਖਤਮ ਕਰੀਏ ਤਾਂ ਕਿ ਖੇਤ ਦਾ ਖੇਤਾਂ ਦੀ ਉਪਜਾਊ ਸ਼ਕਤੀ ਬਣਾਈ ਰੱਖੀਏ।
ਜੀ।
ਸੋ ਇਨਵਾਇਰਮੈਂਟ ਦਾ ਬਹੁਤ ਜ਼ਰੂਰੀ ਹੈਗਾ ਅਤੇ ਇਹ ਜਿਹੜੀ ਇਨਵਾਇਰਮੈਂਟ ਹੈ ਉਹ ਵੀ ਅਸੀਂ ਬਚਾਉਣਾ।
ਸਰ, ਪੈਸਟੀਸਾਈਡ ਦੀ ਗੱਲ ਕਰੀਏ, ਯੂ ਐਸ ਏ, ਅਮਰੀਕਾ, ਫੋਰਨ ਦੀ ਕੰਪਨੀਆਂ ਦਵਾਈਆਂ ਉੱਥੇ ਬੈਨ ਨੇ, ਪਰ ਪੰਜਾਬ ਦੇ ਵਿੱਚੋਂ ਖੇਤਾਂ ਦੇ ਉੱਪਰ ਕਰ ਰਹੇ, ਜਿਹਦੇ ਨਾਲ ਕੈਂਸਰ ਵਰਲਡ ਪ੍ਰੋਬਲਮ ਪੰਜਾਬ ਦੀ ਹੋ ਰਹੀ ਹੈ,
ਹਾਂਜੀ, ਸੋ
ਕੈਂਸਰ ਦੀ
ਮਾਲਵਾ ਪੱਟੀ ਸਭ ਤੋਂ ਜ਼ਿਆਦਾ।
ਹਾਂ
ਇਸ ਲਈ
ਕਾਫੀ ਇਸ ਏਰੀਆ
ਹਾਂਜੀ
ਕਿਵੇਂ
ਦੇ ਵਿੱਚ ਕਾਫੀ।
ਹਾਂ, ਇੱਦਾਂ ਹੈਗਾ।
ਦੇਖਦੇ ਹੋ ਯੂਨੀਵਰਸਿਟੀ?
ਇਹ ਤਿੰਨ ਤਰ੍ਹਾਂ ਦੇ ਕੈਮੀਕਲ ਆ ਰਹੇ ਨੇ। ਇੱਕ ਦੇ ਉੱਤੇ ਰੈੱਡ ਲੇਬਲ ਲੱਗਿਆ ਹੁੰਦਾ, ਦੂਜੇ 'ਤੇ ਯੈਲੋ ਲੇਬਲ ਲੱਗਿਆ ਹੁੰਦਾ, ਇੱਕ 'ਤੇ ਗ੍ਰੀਨ ਲੇਬਲ ਲੱਗਿਆ ਹੁੰਦਾ।
ਜੀ।
ਰੈੱਡ ਜਿਹੜਾ ਹੁੰਦਾ ਉਹ ਰੈਜੀਡਿਊ ਬਹੁਤ ਦੇਰ ਰਹਿੰਦਾ ਉਹਦਾ।
ਜੀ।
ਜੇ ਸਬਜ਼ੀਆਂ 'ਤੇ ਸਪਰੇਅ ਕਰਾਂਗੇ ਤਾਂ ਸਬਜ਼ੀ ਦੇ ਵਿੱਚ ਰੈਜੀਡਿਊ ਮਹੀਨਾ ਡੇਢ ਮਹੀਨਾ ਹੀ ਪਿਆ ਰਹਿੰਦਾ।
ਜੀ।
ਅਤੇ ਇੱਕ ਹੁੰਦਾ ਨੇ ਯੈਲੋ ਲੇਬਲ ਲੱਗਿਆ ਹੁੰਦਾ ਹਰ ਇੱਕ ਕੈਮੀਕਲ ਦੇ, ਜਿਹੜੇ ਅੱਛੇ ਬੋਟਲ ਨੇ, ਯੈਲੋ ਅੱਠ ਦਿਨ, ਦਸ ਦਿਨ, ਪੰਦਰਾਂ ਦਿਨ।
ਹੂੰ
ਇੱਕ ਗ੍ਰੀਨ ਲੇਬਲ ਆ ਰਹੇ ਨੇ ਅੱਜ ਕੱਲ੍ਹ।
ਜੀ
ਗ੍ਰੀਨ ਲੇਬਲ ਹੈਗਾ ਦੋ ਤਿੰਨ ਦਿਨਾਂ ਦੇ ਵਿੱਚ ਹੀ ਉਹ ਖਤਮ ਹੋ ਜਾਂਦਾ।
ਜੀ
ਉਹਦਾ ਸਾਨੂੰ ਇਹ ਸੇਫ ਲੱਗਦਾ ਕਿ ਜਿੱਦਣ ਫਾਰਮਰ ਪ੍ਰੋਡਿਊਸ ਕਰਦਾ, ਉਹ ਮੰਡੀ 'ਚ ਜਾਂਦੀ ਹੈ, ਮੰਡੀ ਤੋਂ ਦੂਜੇ ਦਿਨ ਫਿਰ ਉਹ ਕੰਜ਼ਿਊਮਰ ਕੋਲ ਆਉਂਦੀ ਹੈ, ਉਹ ਤਕਰੀਬਨ ਖਤਮ ਹੋ ਜਾਂਦੀ ਹੈ।
ਜੀ।
ਸੋ ਅਸੀਂ ਪ੍ਰਮੋਟ ਇਹ ਕਰ ਰਹੇ ਹਾਂ ਕਿ ਸਾਨੂੰ ਪੰਜਾਬ ਦੇ ਵਿੱਚ ਜਿਹੜੇ ਗ੍ਰੀਨ ਕੈਮੀਕਲਸ ਨੇ ਉਹੀ ਸ਼ੋਪਸ 'ਤੇ ਵਿਕਣ। ਪੀ ਏ ਨੇ ਰਿਕਮੈਂਡ ਕੀਤੇ ਹੋਏ ਨੇ ਕਿ ਇਹ ਕੈਮੀਕਲ ਨੇ ਜਿਹੜੇ ਗ੍ਰੀਨ ਕੈਮੀਕਲ ਨੇ, ਜਿਨ੍ਹਾਂ ਦਾ ਰੈਜੀਡਿਊ ਨਹੀਂ ਹੈਗਾ, ਅਤੇ ਉਹ ਜਿਹੜੇ ਉਹੀ ਕੈਮੀਕਲ ਜਿਹੜੀਆਂ ਸਾਡੀਆਂ ਬਹੁਤ ਸਾਰੀਆਂ ਸ਼ੋਪਸ ਇੱਥੇ ਹੈਗੇ ਨੇ, ਤੇ ਜਿੱਥੋਂ ਫਾਰਮਰ ਖਰੀਦਦੇ ਨੇ, ਉੱਥੇ ਉਹੀ ਵਿਕਣੇ ਚਾਹੀਦੇ ਨੇ।
ਜੀ। ਸਰ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਉਹਨਾਂ
ਮਹਿਕਮਾ ਹੈ ਨਾ, ਇਹ ਸਾਡਾ ਤਾਂ ਹੁੰਦਾ ਪੀ ਏ ਦਾ ਰਿਸਰਚ ਦਾ ਕੰਮ, ਐਡਵਾਈਜ਼ਰੀ ਇਸ਼ੂ ਸਾਡੀ ਤਾਂ।
ਜੀ ਜੀ ਐਡਵਾਈਜ਼ਰੀ, ਹਾਂਜੀ।
ਇਹ ਜਿਹੜੀ ਤੁਸੀਂ ਗੱਲ ਕਰਦੇ ਹੋ ਕੰਟਰੋਲ ਆਫ ਕੈਮੀਕਲਸ, ਇਹ ਪੰਜਾਬ ਗਵਰਨਮੈਂਟ ਦਾ ਡਿਪਾਰਟਮੈਂਟ ਐਗਰੀਕਲਚਰ ਤੇ ਜਿਹੜਾ ਫਾਰਮਰ ਵੈਲਫੇਅਰ ਹੈ, ਇਨਫੋਰਸਮੈਂਟ ਉਹ ਕਰ ਸਕਦੇ ਨੇ।
ਹੂੰ ਜੀ
ਉਹਨਾਂ ਨੇ ਜਾ ਕੇ ਉਹ ਛਾਪੇ ਮਾਰਨ, ਦੇਖਣ ਕਿਹੜਾ ਕੈਮੀਕਲ ਕਿੱਥੇ ਵਿਕ ਰਿਹਾ ਜਿਹੜਾ ਰਿਕਮੈਂਡਡ ਨਹੀਂ। ਸਾਡੀਆਂ ਕਿਤਾਬਾਂ 'ਚ ਰਿਕਮੈਂਡਡ ਦੀ ਲਿਸਟ ਬਣੀ ਹੋਈ ਹੈ।
ਜੀ।
ਸੋ ਇਹ ਕੰਮ ਉਹਨਾਂ ਦਾ ਹੈਗਾ।
Thank you.
Sir, ਗੱਲ ਕਰੀਏ ਕਣਕ ਦੇ ਉੱਪਰ, ਇਸ ਵਾਰ ਜਿਵੇਂ ਸਿੱਧੀ ਬਿਜਾਈ ਹੋਈ, ਸੁੰਡੀ ਦਾ ਹਮਲਾ ਹੋਇਆ, ਬਹੁਤ ਨੁਕਸਾਨ ਹੋਇਆ ਕਿਸਾਨਾਂ ਦਾ। ਉਹਦੇ ਲਈ ਕੀ ਸਰਚ ਕਰ ਰਹੇ ਹੋ ਵੀ ਅਗਰ ਕਿਸਾਨ ਪਰਾਲੀ ਵੀ ਨਾ ਫੂਕਣ ਔਰ ਕਣਕ ਦੇ ਨੁਕਸਾਨ ਵੀ ਨਾ?
ਹਾਂ, ਨੁਕਸਾਨ ਇਸ ਕਰਕੇ ਐਤਕੀ ਹੋਇਆ, ਐਤਕੀ ਜਿਹੜਾ ਅਕਤੂਬਰ ਨਵੰਬਰ ਦਾ ਮਹੀਨਾ ਸੀ ਨਾ, ਥੋੜ੍ਹੀ ਜਿਹੀ ਗਰਮੀ ਸੀ ਉਹਦੇ 'ਚ।
ਹੂੰ
ਇਹ ਜਿਹੜਾ ਕੀ- ਕੀੜਾ ਹੈਗਾ, ਇਹ ਪਹਿਲਾਂ ਝੋਨੇ 'ਤੇ ਆਉਂਦਾ ਹੈ। ਝੋਨਾ ਇੱਕ ਲੋਕੀ ਥੋੜ੍ਹਾ ਲੇਟ ਕਰ ਰਹੇ ਨੇ ਹੁਣ, ਅਤੇ ਜਦੋਂ ਝੋਨੇ ਦੀ ਕਰੋਪ ਖੜ੍ਹੀ ਸੀ ਅਤੇ ਨਾਲ ਹੀ ਕੁਛ ਲੋਕਾਂ ਨੇ ਕਣਕ ਵੀ ਬੀਜਤੀ ਸੀ।
ਜੀ। ਹੂੰ
ਜਿਹੜੇ ਮੱਕੀ, ਜਿਹੜੀ ਗਰਮੀ ਦੀ ਮੱਕੀ ਅੱਜ ਕੱਲ੍ਹ ਬੀਜੀ ਜਾ ਰਹੀ ਹੈ ਨਾ, ਉਸ ਤੋਂ ਬਾਅਦ ਕੁਛ ਝੋਨਾ ਲਾਉਂਦੇ ਨੇ। ਉਹ ਫਿਰ ਜਦੋਂ ਮੱਕੀ ਕੱਟਦੇ, ਝੋਨਾ ਲਾਉਂਦੇ ਲੇਟ ਹੋ ਜਾਂਦਾ। ਉਹ ਜਦੋਂ ਕੁਛ ਲੋਕਾਂ ਨੇ ਤਾਂ ਝੋਨਾ ਮੱਕੀ ਲਈ ਲਾਈ, ਕੁਛ ਨੇ ਉਹ ਲਾਈ ਸੀ। ਫਿਰ ਜਿਹਨੇ ਮੱਕੀ ਤੋਂ ਬਾਅਦ ਝੋਨਾ ਬੀਜਿਆ, ਲੇਟ ਬੀਜਿਆ ਅਤੇ ਉਹ ਬਾਅਦ 'ਚ ਪੱਕਿਆ। ਉੱਧਰੋਂ ਉਹ ਕੀੜਾ ਜਿਹੜਾ ਨਾ ਸੁੰਡੀ, ਉਹ ਝੋਨੇ ਤੋਂ ਆਈ ਹੈ ਕਣਕ ਦੇ ਵਿੱਚ, ਅਤੇ ਟੈਂਪਰੇਚਰ ਜ਼ਿਆਦਾ ਸੀ।
ਜੀ
ਪਰ ਇਹਦੇ 'ਚ ਇਹ ਹੁੰਦਾ ਹੈਗਾ ਕਿ ਜੇ ਸਰਦੀ ਜ਼ਿਆਦਾ ਹੋਵੇ, ਟੈਂਪਰੇਚਰ ਲੋ ਹੋਵੇ, ਇਹ ਸੁੰਡੀ ਆਪਣੀ ਮਰ ਜਾਂਦੀ ਹੈ।
ਜੀ।
ਅਤੇ ਐਤਕੀ ਥੋੜ੍ਹੀ ਜਿਹੀ ਗਰਮੀ ਹੋਣ ਕਰਕੇ ਉਸ ਆਪਾਂ ਨੂੰ ਨਜ਼ਰ ਆਉਂਦੀ ਸੀ।
Thank you sir.